ਸਤਿ ਸ਼੍ਰੀ ਅਕਾਲ ਜੀ, ਮੈਂ ਰਿਤੂ ਸਵੇਰਾ। ਮੈਂ ਤੁਹਾਨੂੰ ਅੱਜ ਆਪਣੇ ਮੀਡੀਆ ਦੇ ਵੀਰ ਨੇ ਜਿਹੜੇ ਆਪਣੇ ਇਕੱਠੇ ਹੋਏ ਹੈ ਤੇ ਸਾਡੇ ਮੈਮ ਪ੍ਰਿੰਸੀਪਲ ਸ਼ਾਰਦਾ ਚੋਪੜਾ ਜੀ, ਇਹਨਾਂ ਦੇ ਸਕੂਲ ਦੇ ਵਿੱਚ ਅੱਜ ਇਹ ਮੀਟਿੰਗ ਚੱਲ ਰਹੀ ਹੈ। ਇਹ ਮੀਟਿੰਗ ਇਸ ਦੇ ਰਿਗਾਰਡਿੰਗ ਹੈ ਕਿ ਸਾਰਿਆਂ ਨੂੰ ਜਿਸ ਤਰ੍ਹਾਂ ਪਤਾ ਹੈ ਕਿ ਸਾਡੀ ਸੁਸਾਇਟੀ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੀ ਹੈ। ਉਸ ਦੇ ਵਿੱਚ ਹੀ ਇਹ ਇੱਕ ਹੋਰ ਸਕੀਮ ਆਈ ਹੋਈ ਹੈ, ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਬਿਫੋਰ ਪੰਦਰਾਂ ਇਅਰ ਇਹ ਸਕੀਮ ਚੱਲ ਰਹੀ ਹੈ। ਉਸ ਦੀ ਸਕੀਮ ਦੇ ਵਿੱਚ ਇਹ ਹੈ ਕਿ ਇਹ ਪੈਨਸ਼ਨ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਚਾਰ ਹਜ਼ਾਰ ਰੁਪਏ ਪੈਨਸ਼ਨ ਹੈ ਤੇ ਇਹ ਹਰ ਬੱਚੇ ਵਾਸਤੇ ਨਹੀਂ ਹੈ। ਹਰ ਬੱਚੇ ਵਾਸਤੇ ਨਹੀਂ ਹੈ, ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਇਹ ਉਹਨਾਂ ਬੱਚਿਆਂ ਵਾਸਤੇ ਹੈ ਜਿਨ੍ਹਾਂ ਦੇ ਫਾਦਰ ਹੈ ਨਹੀਂ। ਜਿਹੜੀ ਲੇਡੀ ਵਿਡੋ ਹੈ, ਉਸ ਲੇਡੀ ਦੇ ਬੱਚਿਆਂ ਵਾਸਤੇ ਇਹ ਸਕੀਮ ਹੈ। ਦੋ ਬੱਚਿਆਂ ਨੂੰ ਇਹ ਸਕੀਮ ਮਿਲਦੀ ਹੈ, ਚਾਰ ਹਜ਼ਾਰ ਰੁਪਏ ਮਹੀਨਾ ਇੱਕ ਬੱਚੇ ਦਾ ਤੇ ਦੋ ਬੱਚਿਆਂ ਦਾ ਕਰਕੇ ਅੱਠ ਹਜ਼ਾਰ ਰੁਪਏ ਮਿਲ ਜਾਂਦੇ ਆ।
ਤੇ ਉਹ ਜਿਹੜੇ ਪੈਨਸ਼ਨ ਜਿਹੜੀ ਆ ਮਿਲੂਗੀ, ਇਹ ਇਹਦਾ ਕੀ ਐਜੂਕੇਸ਼ਨ ਤੇ ਪੜ੍ਹਾਈ ਤੇ ਲਾਉਣੇ ਕਿ ਕਿਵੇਂ?
ਜੀ, ਇਹ ਮੋਸਟ ਆਫਲੀ ਤਾਂ ਐਜੂਕੇਸ਼ਨ ਦਾ ਦੇਖੋ ਅੱਜ ਕੱਲ ਖਰਚਾ ਇੰਨਾ ਹੋ ਚੁੱਕਿਆ ਕਿ ਪ੍ਰੋਵਾਈਡ ਬੱਚਿਆਂ ਨੂੰ ਨਹੀਂ ਕਰ ਪਾਉਂਦੇ ਆਪਾਂ ਅੱਛੀ, ਤੇ ਉਸ ਦੇ ਵਿੱਚ ਇਹ ਹੈ ਕਿ ਚਾਰ ਹਜ਼ਾਰ ਰੁਪਏ ਦੇ ਵਿੱਚ ਬੱਚੇ ਦਾ ਹੋਰ ਵੀ ਖਰਚਾ ਜੇ ਹੁੰਦਾ ਉਹ ਵੀ ਕਰ ਸਕਦੇ, ਤੇ ਚਾਰ ਹਜ਼ਾਰ ਜੇ ਬੱਚੇ ਦੀ ਫੀਸ ਜਾ ਰਹੀ ਹੈ ਤਾਂ ਉਹ ਫੀਸ ਦਾ ਹੀ ਖਰਚਾ ਨਿਕਲੂਗਾ। ਚਾਰ ਹਜ਼ਾਰ ਰੁਪਏ ਬੱਚੇ ਦੇ ਉੱਪਰ ਲਾਣੇ ਆ, ਉਹ ਕਿਸੇ ਵੀ ਤਰੀਕੇ ਲਾ ਸਕਦੇ ਆ ਕਿਉਂਕਿ ਬੱਚੇ ਨੇ ਖਾਣਾ ਵੀ ਖਾਣਾ, ਉਹਨੂੰ ਕੱਪੜਿਆਂ ਦੀ ਵੀ ਜ਼ਰੂਰਤ ਹੈ, ਹਰ ਤਰ੍ਹਾਂ ਦੀਆਂ ਜ਼ਰੂਰਤਾਂ ਵਾਸਤੇ ਇਹ ਸਕੀਮ ਚਲਾਈ ਗਈ ਹੈ ਸਰਕਾਰ ਵੱਲੋਂ। ਤੇ ਇਹ ਬੱਚਿਆਂ ਨੂੰ ਜਿਨ੍ਹਾਂ ਦੇ, ਮੈਂ ਪਹਿਲਾਂ ਹੀ ਦੱਸਿਆ ਕਿ ਪੇਰੈਂਟਸ ਦੇ ਵਿੱਚੋਂ ਫਾਦਰ ਨਹੀਂ ਹੈ, ਉਹਨਾਂ ਬੱਚਿਆਂ ਵਾਸਤੇ ਇਹ ਸਕੀਮ ਹੈ। ਸੈਕਿੰਡ ਇਹ ਇਹਦੇ ਵਿੱਚ ਕੋਈ ਜੈਂਡਰ ਨਹੀਂ ਹੈਗਾ ਵੀ ਬੱਚੀਆਂ ਵਾਸਤੇ ਇਕੱਲੀ, ਲੜਕੀਆਂ ਵਾਸਤੇ, ਲੜਕਿਆਂ ਵਾਸਤੇ, ਦੋਨਾਂ ਵਾਸਤੇ ਹੈ, ਚਾਹੇ ਉਹ ਲੜਕੀ ਹੋਵੇ ਚਾਹੇ ਲੜਕਾ, ਬਟ ਅਠਾਰਾਂ ਸਾਲ ਤੋਂ ਘੱਟ ਹੋਣਾ ਚਾਹੀਦਾ ਹੈ। ਉਹਨਾਂ ਵਾਸਤੇ ਇਹ ਸਕੀਮ ਲਾਗੂ ਰਹੂਗੀ।
ਇਹ ਮਤਲਬ ਕਿ ਕਿਸ ਤਰ੍ਹਾਂ ਲੈ ਸਕਦੇ ਆ ਸਕੀਮ ਦਾ ਫਾਇਦਾ?
ਇਹ ਸਕੀਮ ਦਾ ਫਾਇਦਾ ਬਹੁਤ ਈਜ਼ੀ ਵੇ ਨਾਲ ਮਿਲ ਜਾਂਦਾ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਆਪਣੇ ਸੈਕਟਰੀਏਟ ਦੇ ਵਿੱਚ ਬਾਲ ਸੁਰੱਖਿਆ ਵਿਭਾਗ ਇੱਕ ਆਫਿਸ ਹੈ ਬਠਿੰਡਾ ਦੇ ਵਿੱਚ, ਤੇ ਉਸ ਦੇ ਵਿੱਚ ਤਿੰਨ ਸੌ ਤੇਰਾਂ ਐਮ, ਪਲੀਜ਼ ਨੋਟ ਕਰ ਲਿਓ, ਤਿੰਨ ਸੌ ਤੇਰਾਂ ਐਮ ਸੈਕੰਡ ਫਲੋਰ ਦੇ ਉੱਤੇ ਰੂਮ ਹੈ। ਉਸ ਦੇ ਵਿੱਚ ਜਿਹੜਾ ਸਟਾਫ ਹੈ ਬਹੁਤ ਕੁਆਲੀਫਾਈਡ, ਬਹੁਤ ਅੱਛੇ ਸਟਾਫ ਮੈਂਬਰਸ ਨੇ। ਮੈਂ ਬਹੁਤ ਜਣਿਆਂ ਨੂੰ ਇਸ ਸਕੀਮ ਦੀ ਜਿਹੜੀ ਹੈ ਜਾਣਕਾਰੀ ਦੇ ਕੇ ਤੇ ਉਹਨਾਂ ਦੀਆਂ ਲਗਵਾ ਵੀ ਚੁੱਕੀ ਪੈਨਸ਼ਨਸ। ਇੱਥੇ ਮੈਮ ਬੈਠੇ ਵੀ ਨੇ, ਉਹ ਵੀ ਤੁਹਾਨੂੰ ਦੱਸਣਗੇ। ਤੇ ਬਾਲ ਸੁਰੱਖਿਆ ਵਿਭਾਗ ਦੇ ਆਫਿਸ ਦੇ ਵਿੱਚ ਜਾ ਕੇ ਇੱਕ ਸਰਟੀਫਿਕੇਟ ਆਫਿਸ ਦੇ ਵਿੱਚੋਂ ਇਹ ਫਾਰਮ ਮਿਲਦਾ ਹੈ। ਇਹ ਫਾਰਮ ਹੈ, ਇਹ ਫਾਰਮ ਸਾਡੇ ਤੋਂ ਵੀ ਤੁਸੀਂ ਲੈ ਸਕਦੇ ਹੋ। ਕਈ ਵਾਰੀ ਹੁੰਦਾ ਕੋਈ ਪਿੰਡ ਤੋਂ ਆਂਦਾ ਹੈ ਜਾਂ ਕੁਝ ਹੋਰ ਹੈ, ਉਹ ਨਹੀਂ ਜਾ ਸਕਦੇ, ਤਾਂ ਇਹ ਸਰਟੀਫਿਕੇਟ, ਇਹ ਫਾਰਮ ਸਾਡੇ ਤੋਂ ਵੀ ਅਵੇਲੇਬਲ ਰਹੂਗਾ। ਅਸੀਂ ਫਾਰਮ, ਇਹ ਫ੍ਰੀ ਆਫ ਕੋਸਟ ਫਾਰਮ ਹੈ। ਇਹ ਮੈਂ ਨਾ ਇੱਕ ਹੋਰ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿਉਂਕਿ ਕਈ ਵਾਰ ਨਾ ਇਹ ਹੁੰਦਾ ਕਿ ਜਦੋਂ ਕੋਈ ਸਕੀਮ ਆਉਂਦੀ ਹੈ ਨਾ, ਵਿੱਚ ਉਹਨਾਂ ਦੇ ਆਪਾਂ ਕੀ ਕਹਿ ਸਕਦੇ ਮੀਡੀਏਟਰ ਮੀਡੀਏਟਰਸ ਹੁੰਦੇ ਆ, ਉਹ ਕਈ ਕਹਿ ਦਿੰਦੇ ਵੀ ਇੰਨੇ ਪੈਸੇ ਦੇ ਦਿਓ, ਅਸੀਂ ਤੁਹਾਡੀ ਸਕੀਮ ਲਗਾ ਦਿੰਨੇ ਆ। ਬਿਲਕੁਲ ਗਲਤ ਹੈ, ਕਿਸੇ ਨੇ ਕੋਈ ਪੈਸਾ ਨਹੀਂ ਦੇਣਾ, ਫ੍ਰੀ ਆਫ ਕੋਸਟ ਸਕੀਮ ਹੈ। ਕੋਈ ਇਹਦੀ ਬਹੁਤ ਜ਼ਿਆਦੀਆਂ ਫਾਰਮੈਲਿਟੀਆਂ ਨਹੀਂ ਹੈਗੀਆਂ, ਬਹੁਤ ਈਜ਼ੀ ਵੇ ਨਾਲ ਇਹ ਸਕੀਮ ਮਿਲ ਜਾਂਦੀ ਹੈ ਤੇ ਇਹਦੇ ਫਾਰਮਸ ਅਵੇਲੇਬਲ ਹੁੰਦੇ, ਜੇ ਕੋਈ ਉੱਥੋਂ ਲੈ ਸਕਦਾ ਉੱਥੋਂ ਵੈਲ ਐਂਡ ਗੁੱਡ ਹੈ, ਅਦਰਵਾਈਜ਼ ਉਹਨਾਂ ਨੂੰ ਅਸੀਂ ਫਾਰਮ ਪ੍ਰੋਵਾਈਡ ਕਰਵਾ ਦਾਂਗੇ।
ਕਿੰਨੇ ਕੁ ਤੁਸੀਂ ਲੇਡੀ ਨੂੰ ਤੱਕ ਦਵਾ ਚੁੱਕੇ ਹੋ ਜੀ?
ਜੀ, ਟੋਟਲੀ ਅੱਠ ਬੱਚਿਆਂ ਨੂੰ ਮੈਂ ਕਰਵਾ ਚੁੱਕੀ। ਉਹਨਾਂ ਦੇ ਵਿੱਚੋਂ ਸਾਰਿਆਂ ਨੂੰ ਤਾਂ ਹੁਣ ਨਹੀਂ ਬੁਲਾ ਸਕਦੀ ਸੀਗੀ। ਦੋ ਲੇਡੀਜ਼ ਇੱਥੇ ਆਈਆਂ ਹੋਈਆਂ ਨੇ, ਉਹਨਾਂ ਨੇ ਆਪਦੇ ਫਾਰਮ ਸਬਮਿਟ ਕਰਵਾ ਦਿੱਤੇ ਤੇ ਇਹ ਪੈਨਸ਼ਨ ਦਾ ਉਹ ਲਾਭ ਲੈ ਰਹੇ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਹੋਰ ਤੁਹਾਨੂੰ ਮੈਂ ਇਹ ਦੱਸ ਦਿੰਨੀ ਹੈ ਕਿ ਬੱਚਾ ਪੜ੍ਹਦਾ ਹੋਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਆਪਣਾ ਰਾਈਟ ਟੂ ਐਜੂਕੇਸ਼ਨ ਹੈ, ਉਹਦੇ ਵਾਸਤੇ ਹੀ ਇਹ ਸਕੀਮ ਹੈ। ਜੇ ਬੱਚਾ ਪੜ੍ਹ ਰਿਹਾ, ਉਹਨਾਂ ਨੂੰ ਸਕੀਮ ਮਿਲੂਗੀ, ਅਦਰਵਾਈਜ਼ ਬੱਚਿਆਂ ਨੂੰ ਸਕੀਮ ਨਹੀਂ ਮਿਲਣੀ, ਕਿਉਂਕਿ ਬੱਚੇ ਜ਼ਿਆਦਾਤਰ ਤੁਸੀਂ ਦੇਖੇ ਹੋਣੇ ਕਿ ਭੀਖ ਮੰਗ ਰਹੇ ਹੁੰਦੇ ਆ। ਭੀਖ ਮੰਗ ਕੇ ਵੀ ਆਪਦੇ ਪੇਰੈਂਟਸ ਨੂੰ ਦਿੰਦੇ, ਸ਼ਾਮ ਨੂੰ ਉਹਨਾਂ ਦੇ ਫਾਦਰ ਸ਼ਰਾਬ ਪੀ ਲੈਂਦੇ ਆ, ਕੋਈ ਮਾਰ ਕੁਟਾਈ ਕਰਦੇ ਆ, ਬਹੁਤ ਕੁਝ ਕਰਦੇ ਆ। ਇਸ ਸਕੀਮ ਦੇ ਵਿੱਚ ਇਹ ਹੋਊਗਾ, ਸੱਤਰ ਪਰਸੈਂਟ ਬੱਚੇ ਦੀ ਅਟੈਂਡੈਂਸ ਚਾਹੀਦੀ ਹੈ ਹਰ ਬੱਚੇ ਦੀ ਸਾਲ ਦੀ, ਤੇ ਇਹ ਸਕੂਲ ਦੇ ਵੱਲੋਂ ਸਰਟੀਫਿਕੇਟ ਦਿੱਤਾ ਜਾਊਗਾ ਕਿ ਬੱਚੇ ਦੀ ਅਟੈਂਡੈਂਸ ਕੰਪਲੀਟ ਹੈ। ਇਹ ਬਹੁਤ ਈਜ਼ੀ ਵੇ ਨਾਲ ਸਟੂ- ਅਹ ਜਿਹੜੇ ਸਕੂਲਸ ਦੇ ਨੇ, ਪ੍ਰਿੰਸੀਪਲ ਸਾਡੇ ਬੈਠੇ ਨੇ ਸ਼ਾਰਦਾ ਚੋਪੜਾ ਜੀ, ਇਹ ਪ੍ਰਾਈਵੇਟ ਸਕੂਲ ਇਹ ਚਲਾ ਰਹੇ ਨੇ ਤੇ ਇਹ ਟੀਚਰਸ ਨੇ ਬਹੁਤ ਈਜ਼ੀਲੀ ਤੁਹਾਨੂੰ ਸਰਟੀਫਿਕੇਟ ਬੱਚਿਆਂ ਨੂੰ ਪ੍ਰੋਵਾਈਡ ਕਰ ਦਿੰਦੇ ਆ। ਤੇ ਇਹਦਾ ਇਨਕਮ ਦਾ ਰਹੂਗਾ ਕਿ ਜਿਹੜਾ ਰੂਰਲ ਏਰੀਆ ਹੈ, ਦਿਹਾਤੀ ਏਰੀਆ ਦੇ ਵਿੱਚ ਬਹੱਤਰ ਹਜ਼ਾਰ ਰੁਪਏ ਫੈਮਿਲੀ ਦੀ ਇਨਕਮ ਹੋਣੀ ਚਾਹੀਦੀ ਹੈ ਮਾਤਾ ਦੀ, ਤੇ ਜਿਹੜਾ ਅਰਬਨ ਹੈ, ਜਿਹਨੂੰ ਕਿ ਸ਼ਹਿਰੀ ਕਹਿੰਦੇ ਆ, ਛਿਆਨਵੇਂ ਹਜ਼ਾਰ ਹੋਣੀ ਚਾਹੀਦੀ ਹੈ।
ਤੇ ਕਈ ਸੋਸ਼ਲ ਮੀਡੀਆ ਤੇ ਮਿਸਗਾਈਡ, ਮਿਸ ਇਨਫੋਰਮੇਸ਼ਨ।
ਅਸੀਂ ਜੀ ਮੇਨ ਸਾਡਾ ਅੱਜ ਮੀਡੀਆ ਤੁਹਾਨੂੰ ਬੁਲਾਉਣ ਦਾ ਇਹੀ ਰੀਜ਼ਨ ਸੀਗਾ ਕਿ ਇਹਦੀਆਂ ਬਹੁਤ ਰੀਲਸ ਆ ਰਹੀਆਂ ਨੇ, ਬਹੁਤ ਮੈਨੂੰ ਕੁਆਰੀਜ਼ ਆਈਆਂ, ਬਹੁਤ ਲੇਡੀਜ਼ ਨੇ ਪੁੱਛਿਆ ਕਿ ਮੈਡਮ, ਸਾਨੂੰ ਇਹ ਸਕੀਮ ਮਿਲ ਜੂਗੀ? ਨਹੀਂ ਜੀ, ਬਿਲਕੁਲ ਨਹੀਂ ਮਿਲੂਗੀ। ਜਿਹੜੀ ਲੇਡੀ ਵਿਡੋ ਹੋਊਗੀ, ਉਹਨਾਂ ਨੂੰ ਇੱਕ ਸੌ ਇੱਕ ਪਰਸੈਂਟ ਸ਼ੋਰ ਇਹ ਸਕੀਮ ਮਿਲੂਗੀ, ਬਟ ਜਿਹਨਾਂ ਦੇ ਚਾਹੇ ਤਿੰਨ ਬੱਚੀਆਂ, ਚਾਹੇ ਚਾਰ ਬੱਚੀਆਂ, ਉਹਨਾਂ ਦੇ ਫਾਦਰ ਹੈਗੇ ਆ, ਉਹਨਾਂ ਨੂੰ ਇਹ ਸਕੀਮ ਨਹੀਂ ਮਿਲੂਗੀ। ਇਹ ਹੋਣਾ ਚਾਹੀਦਾ ਬੱਚੀ ਦਾ ਫਾਦਰ ਨਾ ਹੋਵੇ ਤਾਂ ਇਹ ਸਕੀਮ ਦਾ ਬੈਨੀਫਿਟ ਲੈ ਸਕਦੇ ਆ।
ਕਿਸੇ ਵੀ ਸ਼ਹਿਰ ਚ ਬਾਲ ਸੁਰੱਖਿਆ ਵਿਭਾਗ ਚੋਂ?
ਜੀ, ਇਹ ਕਿਸੇ ਵੀ ਸ਼ਹਿਰ ਦੇ ਵਿੱਚੋਂ, ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਠਿੰਡਾ ਦੇ ਵਿੱਚ ਮਿਲ ਰਹੀ ਹੈ। ਤੁਹਾਨੂੰ ਮੈਂ ਐਡਰੈਸ ਦੱਸਿਆ, ਉੱਥੇ ਜਾ ਕੇ ਫਾਰਮ ਕਲੈਕਟ ਕਰ ਸਕਦੇ ਆ। ਤੇ ਇਹਦੇ ਵਿੱਚ ਜਿਹੜੇ ਪ੍ਰੂਫ ਲੱਗਣੇ ਆ, ਉਹਦੇ ਵਿੱਚ ਹੋਊਗਾ ਕਿ ਇੱਕ ਆਧਾਰ ਕਾਰਡ ਤੇ ਸਾਰਿਆਂ ਦਾ, ਤਿੰਨਾਂ ਜਣਿਆਂ ਦਾ ਹੋਊਗਾ, ਪੇਰੈਂਟਸ ਦਾ, ਚਾਰਾਂ ਦਾ ਹੋ ਗਿਆ, ਜਿਹੜੇ ਦੋ ਬੱਚਿਆਂ ਦੀ ਲੱਗਣੀ ਹੈ ਤੇ ਫਾਦਰ ਤੇ ਮਦਰ ਦਾ, ਤੇ death certificate death certificate father ਦਾ ਲੱਗੂਗਾ ਤੇ ਅਟੈਂਡੈਂਸ ਸਰਟੀਫਿਕੇਟ ਉਹ ਸਕੂਲ ਵੱਲੋਂ ਪ੍ਰੋਵਾਈਡ ਹੋਊਗਾ। ਇੱਕ ਬੈਂਕ ਡਿਟੇਲ ਚਾਹੀਦੀ ਹੈ ਤੇ ਇੱਕ ਜੁਆਇੰਟ ਅਕਾਊਂਟ ਹੋਣਾ ਚਾਹੀਦਾ ਹੈ। ਤੇ ਸੈਕਿੰਡ ਹੈ, ਇਸ ਤੇ ਐਮਸੀ ਸਾਹਿਬ ਦੇ ਸਿਗਨੇਚਰ ਹੋਣਗੇ, ਜਿਹੜੇ ਕਿ ਸ਼ਹਿਰੀ ਏਰੀਆ ਦੇ ਵਿੱਚ ਹੈ, ਪਿੰਡਾਂ ਦੇ ਵਿੱਚ ਸਰਪੰਚ ਜੀ ਦੇ, ਤੇ ਸੈਕਿੰਡ ਹੈ ਆਂਗਨਵਾੜੀ ਜਿਹੜੇ ਮੈਮ ਹੁੰਦੇ ਆ, ਉਹਨਾਂ ਦੇ ਸਿਗਨੇਚਰ ਹੋਣਗੇ। ਤੇ ਇੱਕ ਇਹਨਾਂ ਦੇ ਸੈਲਫ ਅਟੈਸਟਡ ਹੈ ਜੀ, ਕੋਈ ਅਟੈਸਟਡ ਨਹੀਂ ਕਰਾਉਣੇ, ਕੋਈ ਨੋਟਰੀ ਅਟੈਸਟਡ ਨਹੀਂ, ਕੋਈ ਖਰਚਾ ਨਹੀਂ ਇਹਦੇ ਤੇ, ਫ੍ਰੀ ਆਫ ਕੋਸਟ ਰਹੂਗਾ ਇਹ ਸਾਰਾ ਕੁਝ। ਮੈਂ ਇੱਕ ਰਿਕੁਐਸਟ ਕਰਨੀ ਸੀ ਜੀ, ਅੱਜ ਤੱਕ ਜਿੰਨੀਆਂ ਵੀ ਵੀਡੀਓਜ਼ ਬਣਾਈਆਂ ਨੇ, ਚੈਨਲਸ ਤੇ ਆਈਆਂ ਨੇ, ਦੇਵਵੀਰ ਜੀ ਦੇ ਜਾਂ ਕਰਨ ਦੇ, ਜਿੰਨੀਆਂ ਵੀ ਆ ਰਹੀਆਂ ਨੇ, ਅਸੀਂ ਕਦੀ ਨਹੀਂ ਕਿਹਾ ਕਿ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਕਦੀ ਮੋਟਿਵ ਨਹੀਂ ਹੁੰਦਾ ਕਿ ਅਸੀਂ ਵੀਡੀਓਜ਼ ਤੋਂ ਵਿਊਜ਼ ਲੈਣੇ ਆ। ਤੇ ਅੱਜ ਮੈਂ ਇਹ ਵੀਡੀਓ ਵਾਸਤੇ ਸਾਰਿਆਂ ਨੂੰ ਰਿਕੁਐਸਟ ਕਰ ਰਹੀ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਸਕੀਮ ਕੀ ਹੈ, ਕਿਸ ਤਰੀਕੇ ਨਾਲ ਇਹਦਾ ਲਾਭ ਮਿਲ ਰਿਹਾ ਹੈ। ਜਿਹੜੀਆਂ ਆਪਾਂ ਛੋਟੀਆਂ ਰੀਲਾਂ ਆਮ ਪਾਉਂਦੇ ਰਹਿੰਦੇ ਆ, ਪਰ ਇਹ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਰੇ ਪਿੰਡਾਂ, ਸ਼ਹਿਰਾਂ ਤੱਕ, ਅਦਰ ਸਟੇਟਸ ਤੱਕ ਵੀ ਇਹ ਵੀਡੀਓ ਪਹੁੰਚ ਜੇ ਤੇ ਜਿੰਨੀਆਂ ਵੀ ਵਿਚਾਰੀਆਂ ਜ਼ਰੂਰਤਮੰਦ ਔਰਤਾਂ ਨੇ, ਉਹਨਾਂ ਨੂੰ ਇਹ ਲਾਭ ਮਿਲ ਸਕੇ ਤੇ ਉਹਨਾਂ ਦੇ ਬੱਚੇ ਜਿਹੜੇ ਉਹ ਪੜ੍ਹਾਈ ਤੋਂ ਸੱਖਣੇ ਨਾ ਰਹਿਣ। ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, ਰਿਤੂ ਸਵੇਰਾ ਮੈਮ ਨੇ ਬਹੁਤ ਹੀ ਅੱਛੀ ਤਰ੍ਹਾਂ ਐਕਸਪਲੇਨੇਸ਼ਨ ਦੇ ਦਿੱਤੀ ਹੈ ਕਿ ਜਿਹੜੇ ਬੱਚੇ ਇਸ ਦਾ ਲਾਭ ਉਠਾਉਣਾ ਚਾਹੁੰਦੇ ਹੈ, ਉਹ ਬੜੀ ਈਜ਼ੀਲੀ ਇਸ ਨੂੰ ਲੈ ਸਕਦੇ ਆ, ਕਿਉਂਕਿ ਆਲਮੋਸਟ ਕਈ ਵਾਰ ਅਸੀਂ ਦੇਖਦੇ ਹਾਂ ਕਿ ਮਦਰ ਐਜੂਕੇਟਡ ਨਹੀਂ ਹੁੰਦੇ ਆ, ਜਿਹਦੇ ਕਰਕੇ ਉਹ ਉਹਨਾਂ ਨੂੰ ਰਸਤਾ ਵੀ ਨਹੀਂ ਪਤਾ ਹੁੰਦਾ। ਪਰ ਇੱਕ ਜਿਹੜਾ ਤੁਹਾਡੇ ਆਪਣੀ ਸਹਿਯੋਗ ਦੇ ਕਾਰਨ, ਮੀਡੀਆ ਦੇ ਸਹਿਯੋਗ ਦੇ ਕਾਰਨ, ਸਾਡੇ ਪੰਜ ਪਾਣੀ ਤੇ ਦੈਨਿਕ ਪਾਇਲਟ ਵਾਲੇ ਭਾਈ ਸਾਹਿਬ ਬੈਠੇ ਹੋਏ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਹਰ ਇੱਕ ਦੇ ਖੁੰਝੇ ਖੁੰਝੇ ਤੱਕ ਇਹ ਮੈਸੇਜ ਪਹੁੰਚੇਗਾ। ਇਹਦੇ ਵਿੱਚ ਡਾਕੂਮੈਂਟਸ ਮੈਂ ਤੁਹਾਨੂੰ ਦੱਸਦਾ ਕਿ ਦਸ ਮੇਨ ਡਾਕੂਮੈਂਟ ਜ਼ਰੂਰੀ ਹੈ। ਪਹਿਲਾਂ ਪਹਿਲੀ ਗੱਲ ਤਾਂ ਇਹ ਕਲੀਅਰ ਹੈ ਕਿ ਜਾਂ ਤਾਂ ਮੰਮੀ ਪਾਪਾ ਦੋਨਾਂ ਦੀ ਡੈਥ ਹੋਈ ਹੋਵੇ ਜਾਂ ਇਕੱਲੇ ਫਾਦਰ ਦੀ ਡੈਥ ਹੋਈ ਹੋਵੇ। ਉਹਦੇ ਵਾਸਤੇ ਸਾਨੂੰ ਪਹਿਲੇ ਨੰਬਰ ਤੇ ਪਿਤਾ ਦੀ ਮੌਤ ਦਾ ਸਰਟੀਫਿਕੇਟ ਚਾਹੀਦਾ, ਪਿਤਾ ਦਾ ਆਧਾਰ ਕਾਰਡ, ਜਦੋਂ ਦਾ ਲਿਵਿੰਗ ਸੀ ਉਹਨਾਂ ਦੇ ਆਧਾਰ ਕਾਰਡ ਉਹ ਵਾਲਾ। ਉਸ ਤੋਂ ਬਾਅਦ ਮਾਤਾ ਦਾ ਆਧਾਰ ਕਾਰਡ ਚਾਹੀਦਾ, ਮਾਤਾ ਦਾ ਆਮਦਨ ਸਰਟੀਫਿਕੇਟ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਇਹ ਹੈ, ਇਹ ਪੇਰੈਂਟ ਸਾਡੇ ਕੋਲ ਆ ਕੇ ਕਹਿ ਦਿੰਦੇ ਆ, ਮੈਮ ਅਸੀਂ ਪਿਛਲੇ ਸਾਲ ਤਾਂ ਬਣਾਇਆ ਸੀ, ਹੁਣ ਤਾਂ ਲੋੜ ਨਹੀਂ ਜੀ। ਨਹੀਂ ਜੀ, ਹਰ ਸਾਲ ਰੀਨਿਊ ਕਰਾਉਣ ਦੀ ਜ਼ਰੂਰਤ ਹੁੰਦੀ ਹੈ। ਹਰ ਸਾਲ ਜਿਵੇਂ ਹੁਣ ਪੱਚੀ ਛੱਬੀ ਦਾ ਅਲੱਗ ਬਣੇਗਾ, ਛੱਬੀ ਸਤਾਈ ਦਾ ਅਲੱਗ ਬਣੇਗਾ, ਤੇਈ ਚੌਵੀ ਦਾ ਅਲੱਗ ਬਣਿਆ ਹੋਇਆ ਸੀ, ਤੇ ਪੱਚੀ ਛੱਬੀ ਦਾ ਅਲੱਗ ਆਮਦਨ ਸਰਟੀਫਿਕੇਟ ਸੁਵਿਧਾ ਕੇਂਦਰ ਤੋਂ ਜਾ ਕੇ ਬਣਵਾਉਣਾ ਪਏਗਾ। ਬੱਚੇ ਦਾ ਆਧਾਰ ਕਾਰਡ ਜਿਹਨੇ ਲਾਭ ਲੈਣਾ ਹੈ, ਬੱਚੇ ਦਾ ਜਨਮ ਸਰਟੀਫਿਕੇਟ, ਬੱਚੇ ਦੇ ਦਾਖਲਾ ਸੰਬੰਧੀ ਸਰਟੀਫਿਕੇਟ, ਇਹ ਦਾਖਲਾ ਰਜਿਸਟਰ ਲੱਗੇ ਹੁੰਦੇ ਆ, ਉਹਦੇ ਵਿੱਚ ਬੱਚੇ ਦਾ ਨੰਬਰ ਲਿਖਿਆ ਹੁੰਦਾ ਵੀ ਇੰਨੇ ਨੰਬਰ ਤੇ ਬੱਚਾ ਸਾਡੇ ਕੋਲ ਪੜ੍ਹ ਰਿਹਾ। ਬੱਚੇ ਦੇ ਬੈਂਕ ਖਾਤੇ ਦੀ ਕਾਪੀ, ਬੱਚੇ ਦੇ ਬੈਂਕ ਖਾਤੇ ਦੀ ਫੋਟੋ ਕਾਪੀ, ਬੱਚੇ ਦੇ ਬੈਂਕ ਖਾਤੇ ਦਾ ਆਧਾਰ ਨਾਲ ਲਿੰਕ ਹੋਣਾ ਚਾਹੀਦਾ ਹੈ ਉਹ ਖਾਤਾ। ਦੂਸਰੇ ਨੰਬਰ ਤੇ ਬੱਚੇ ਦੀ ਫੋਟੋ, ਪਿਤਾ ਦੀ ਫੋਟੋ, ਮਾਤਾ ਦੀ ਫੋਟੋ, ਇਹ ਵੀ ਨਾਲ ਸਾਨੂੰ ਚਾਹੀਦੇ ਹੁੰਦੇ ਆ। ਤੇ ਇੱਕ ਗਰੁੱਪ ਫੋਟੋ, ਜਿਹੜੀ ਕਿ ਜਿਹੜੀ ਫੈਮਿਲੀ ਦੀ ਗਰੁੱਪ ਫੋਟੋ ਹੈ। ਜੇਕਰ ਇਹ ਪਹਿਲਾਂ ਹੀ ਸਾਰੇ ਡਾਕੂਮੈਂਟ ਕਲੀਅਰ ਹੋਣਗੇ ਤਾਂ ਬੱਚੇ ਦੀ ਯਾਨੀ ਕਿ ਬਾਰ-ਬਾਰ ਮਾਂ ਨੂੰ ਇੱਕ ਬਾਰ-ਬਾਰ ਨਿਕਲਣਾ ਨਹੀਂ ਪਏਗਾ, ਕਿਉਂਕਿ ਬੱਚਾ ਤਾਂ ਛੋਟਾ ਹੈ, ਕਿਉਂਕਿ ਅਠਾਰਾਂ ਸਾਲ ਤੋਂ ਛੋਟਾ ਹੋਣਾ ਚਾਹੀਦਾ, ਅਠਾਰਾਂ ਤੋਂ ਅਬਵ ਨਹੀਂ ਹੋਣਾ ਚਾਹੀਦਾ। ਇਹ ਸਾਡੀ ਸਕੀਮ ਦਾ ਲਾਭ ਲੈ ਸਕਦੇ ਆ। ਉਹਦੇ ਲਈ ਪੇਰੈਂਟਸ ਨੂੰ ਇੱਕੋ ਰਿਕੁਐਸਟ ਹੈ ਕਿ ਇਹ ਸਾਰੇ ਡਾਕੂਮੈਂਟਸ ਦੀ ਤੁਸੀਂ ਇੱਕ ਫਾਈਲ, ਇੱਕ ਫੋਲਡਰ ਦਸ ਰੁਪਏ ਦਾ ਮਾਰਕੀਟ ਚੋਂ ਲੈ ਕੇ ਆਪਦਾ ਫੋਲਡਰ ਤਿਆਰ ਕਰੋ, ਤਾਂ ਕਿ ਇਨ ਫਿਊਚਰ ਵੀ ਜਦੋਂ ਵੀ ਲੋੜ ਪੈਂਦੀ ਹੈ, ਬਾਰ-ਬਾਰ ਤੁਹਾਨੂੰ ਉਸ ਗੱਲ ਦੇ ਲਈ ਬਾਰ-ਬਾਰ ਨਾ ਆਣਾ ਜਾਣਾ ਪਏ। ਤਾਂ ਇਸ ਦਾ ਲਾਭ ਲੈ ਸਕਦੇ ਹੋ, ਕਿਉਂਕਿ ਇੱਕ ਮਾਤਾ ਨੂੰ ਬੱਚੇ ਨੂੰ ਪੜ੍ਹਾਉਣਾ ਬੜਾ ਮੁਸ਼ਕਿਲ ਹੋਇਆ ਪਿਆ ਅੱਜ ਦੀ ਮਹਿੰਗਾਈ ਦੇ ਦੌਰ 'ਚ। ਪਰ ਸਾਡੀ ਸਰਕਾਰ ਦਾ ਰਾਈਟ ਟੂ ਐਜੂਕੇਸ਼ਨ ਐਕਟ ਦੇ ਅਕੋਰਡਿੰਗ ਟੂ ਕਿ ਸਾਡਾ ਪੰਜਾਬ ਦੇ ਵਿੱਚ ਕੋਈ ਬੱਚਾ ਕੋਈ ਅਨਪੜ੍ਹ ਨਾ ਰਹਿ ਜਾਵੇ, ਤਾਂ ਜਿਹਦੇ ਕਾਰਨ ਕੀ ਹੈ, ਅਸੀਂ ਸਾਡੀ ਸਰਕਾਰਾਂ ਨੇ ਇਸ ਨੂੰ ਪ੍ਰੋਤਸਾਹਿਤ ਕਰਨ ਲਈ ਬੱਚੇ ਤਾਂ ਕਿ ਆਪਣੇ ਫਿਊਚਰ 'ਚ ਜ਼ਿੰਦਗੀ 'ਚ ਕੁਝ ਬਣ ਸਕਣ, ਸਾਡਾ ਇੰਡੀਆ ਅੱਗੇ ਆ ਸਕੇ ਪੜ੍ਹਾਈ ਦੇ ਮਾਮਲੇ ਦੇ ਵਿੱਚ। ਇਸ ਲਈ ਮੈਂ ਰਿਕੁਐਸਟ ਕਰੂੰਗੀ ਕਿ ਜਿਨ੍ਹਾਂ ਦੇ ਉੱਤੇ ਏਡੀ ਵੱਡੀ ਮੁਸੀਬਤ ਆਈ ਹੋਈ ਹੈ, ਜਿਨ੍ਹਾਂ ਬੱਚਿਆਂ ਦੇ ਪਿਤਾ ਜੀ ਦੀ ਡੈਥ ਹੋ ਚੁੱਕੀ ਹੈ, ਉਹ ਬੱਚੇ ਆਪਣੀ ਪੜ੍ਹਾਈ ਦਾ ਲਾਭ ਲੈ ਸਕਦੇ ਹਨ। ਧੰਨਵਾਦ ਜੀ।
ਇੱਥੇ ਜੀ ਫੋਟੋ ਲੱਗ ਜੂਗੀ ਬੱਚੇ ਦੀ।
ਹਾਂਜੀ।
ਤੇ ਬੱਚੇ ਦਾ ਨਾਮ, ਉਮਰ ਦੱਸਣੀ ਹੈ, ਲੜਕਾ ਜਾਂ ਲੜਕੀ ਜੋ ਵੀ ਹੈ, ਪਿਤਾ ਦਾ ਨਾਮ, ਮਾਤਾ ਦਾ ਨਾਮ, ਮਾਤਾ ਪਿਤਾ ਦਾ ਕਿੱਤਾ ਕੀ ਹੈ, ਤੇ ਧਰਮ ਆਪਣਾ ਕਿਹੜਾ ਤੇ ਇੱਕ ਜਾਤੀ ਆਪਣੀ ਕਿਹੜੀ ਹੈ ਤੇ ਪਤਾ ਆਪਣਾ ਮੋਬਾਈਲ ਨੰਬਰ ਦੇ ਨਾਲ ਦੇਣਾ, ਪਰਿਵਾਰ ਦੀ ਸਾਲਾਨਾ ਆਮਦਨ ਹੈ ਤੇ ਬੱਚਾ ਪੜ੍ਹ ਰਿਹਾ ਹੈ, ਇਹ ਦੱਸਣਾ ਹੋਊਗਾ ਤੇ ਪਰਿਵਾਰ ਦੇ ਕੁੱਲ ਮੈਂਬਰ ਕਿੰਨੇ ਹੈ। ਤੇ ਇਹ ਨੈਕਸਟ ਇਹ ਜਿਹੜਾ ਲਿਖਿਆ ਹੋਇਆ ਇਹ ਇਹ ਵੀ ਇਹਦਾ ਹੀ ਹਿੱਸਾ ਹੈ, ਪਰ ਇਹਦਾ ਭਰਨਾ ਨਹੀਂ ਹੁੰਦਾ ਕੋਈ, ਇੰਨਾ ਕੋਈ ਔਖਾ ਨਹੀਂ ਫਾਰਮ ਭਰਨਾ, ਆਪਾਂ ਆਪੇ ਵੀ ਭਰ ਸਕਦੇ ਹਾਂ।
ਉਹ ਐਵੇਂ ਲਿਖਵਾ ਕੇ ਆਣਾ ਹੈ, ਤਸਦੀਕ ਕੀਤਾ ਜਾਂਦਾ ਹੈ ਕਿ ਬੱਚੇ ਦਾ ਨਾਮ, ਬੱਚੇ ਦੇ ਪਿਤਾ ਦਾ ਨਾਮ, ਸਾਡੇ ਸਕੂਲ ਵਿੱਚ ਨੌਵੀਂ ਜਾਂ ਚੌਥੀ ਜਾਂ ਤੀਸਰੀ ਜਿਹੜੀ ਵੀ ਕਲਾਸ ਦੇ ਵਿੱਚ ਬੱਚਾ ਪੜ੍ਹ ਰਿਹਾ ਹੈ ਉਸ ਦਾ ਵਿਦਿਆਰਥੀ ਹੈ, ਜਿਸ ਦਾ ਦਾਖਲਾ ਨੰਬਰ ਇੰਨਾ ਹੈ ਅਤੇ ਇਸ ਦੇ ਸਕੂਲ ਦੇ ਵਿੱਚ ਕੁੱਲ ਇੰਨੀਆਂ ਇਸ ਦੌਰਾਨ ਹਾਜ਼ਰੀਆਂ ਹਨ। ਇਹ ਲਿਖਵਾ ਕੇ ਨੀਚੇ ਪ੍ਰਿੰਸੀਪਲ ਦੀ ਮੋਹਰ ਲੱਗੇਗੀ ਤੇ ਉਹ ਅਟੈਸਟਡ ਕਰਕੇ ਦੇ ਦੇਣਗੇ। ਬਸ ਆਹ ਚਾਰ ਲਾਈਨਾਂ ਦੇ ਵਿੱਚ ਹੀ ਲਿਖਵਾਉਣਾ।
ਹਾਂਜੀ।